ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਬਹੁਤ ਵਧੀਆ ਸਬਜ਼ੀ ਦੀ ਰੈਸਪੀ ਲੈ ਕੇ ਆਏ ਹਾਂ। ਸਬਜ਼ੀ ਜਿਹੜੀ ਬਣਾਵਾਂਗੇ ਆਪਾਂ ਬਣਾਵਾਂਗੇ ਛੋਟੇ ਕਰੇਲਿਆਂ ਦੀ। ਤੁਸੀਂ ਵੱਡੇ ਕਰੇਲੇ ਤਾਂ ਬਹੁਤ ਵਾਰੀ ਖਾਧੇ, ਅੱਜ ਆਪਾਂ ਬਾੜ ਕਰੇਲੇ ਵੀ ਕਹਿ ਦਿੰਦੇ ਇਹਨੂੰ, ਕਰੇਲਿਆਂ ਦੀ ਸਬਜ਼ੀ ਬਣਾਵਾਂਗੇ। ਇਹ ਸਾਡੇ ਘਰੇ ਹੀ ਕਰੇਲਿਆਂ ਲਗਾਈ ਹੋਈ ਸੀ ਬੇਲ, ਤੇ ਅਸੀਂ ਘਰੇ ਘਰੋਂ ਹੀ ਤੋੜੇ ਨੇ ਤੇ ਬਹੁਤ ਵਧੀਆ ਬਣਦੇ ਨੇ। ਇਸ ਆਪਣੀ ਸਿਹਤ ਲਈ ਵੀ ਬਹੁਤ ਵਧੀਆ ਹੁੰਦੇ ਨੇ ਕਰੇਲੇ। ਛੋਟੇ ਕਰੇਲੇ ਦੀ ਸਬਜ਼ੀ ਬਣਾਉਂਦੇ ਆਪਾਂ ਤੇ ਤੁਹਾਨੂੰ ਦਿਖਾਉਂਦੇ ਵੀ ਕਿਸ ਤਰ੍ਹਾਂ ਬਣਾਉਂਦੇ ਆ। ਸਭ ਤੋਂ ਪਹਿਲਾਂ ਜੀ ਆਪਾਂ ਕਰੇਲਿਆਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਧੋ ਕੇ ਬਿਲਕੁਲ ਸਾਫ਼ ਨੇ ਤੇ ਕੱਪੜੇ ਨਾਲ ਸਾਫ਼ ਕਰ ਲਏ। ਤੇ ਆਪਾਂ ਹੁਣ ਕਰੇਲਿਆਂ ਨੂੰ ਕੱਟਾਂਗੇ। ਇਹਦੇ ਆਪਾਂ ਜਿਹੜੇ ਛੋਟੇ ਕਰੇਲੇ ਇਹਦੇ ਦੋ ਪੀਸ ਹੀ ਕਰਾਂਗੇ। ਜਿਵੇਂ ਆਹ ਵੱਡੇ ਕਰੇਲੇ, ਜਿਵੇਂ ਦੇਖੋ ਇਹ 'ਚ ਕੋਈ ਕੋਈ ਵੱਡਾ ਪੀਸ ਹੈ, ਉਹ ਉਹਦੇ ਚਾਰ ਪੀਸ ਵੀ ਹੋ ਜਾਣਗੇ, ਤੇ ਜਿਹੜੇ ਛੋਟੇ ਛੋਟੇ ਆ ਉਹਦੇ ਆਪਾਂ ਦੋ ਦੋ ਪੀਸ ਕਰਾਂਗੇ। ਇਹਦੀਆਂ ਸਾਈਡਾਂ ਉਤਾਰ ਲਾਂਗੇ ਤੇ ਇਸ ਤਰ੍ਹਾਂ ਦੋ ਪੀਸ ਕਰਾਂਗੇ। ਜਿਹਦੇ 'ਚ ਪੱਕੇ ਵੀ ਇਸ ਤਰ੍ਹਾਂ ਮਿਲ ਹੋ ਜਾਣਗੇ, ਉਹ ਆਪਾਂ ਬੀਜ ਸਾਰੇ ਆਪਾਂ ਕੱਢ ਦਾਂਗੇ। ਬੀਜ ਕੱਢ ਕੇ ਚੰਗੀ ਤਰ੍ਹਾਂ ਫੇਰ ਹੀ ਆਪਾਂ ਕਰੇਲੇ ਵੀ ਆਪਾਂ ਬਣਾਵਾਂਗੇ। ਜੇ ਕੋਈ ਵੱਡੇ ਆ ਉਹ ਚਾਰ ਪੀਸ ਆਪਾਂ ਕਰ ਸਕਦੇ ਹਾਂ ਆਰਾਮ ਨਾਲ। ਇਹਦੇ ਸਾਰੇ ਵੀ ਇੱਕ ਸਾਈਡ ਤੇ ਰੱਖ ਦਾਂਗੇ। ਇਹਨਾਂ ਨੂੰ ਕੋਈ ਆਪਾਂ ਵੀ ਐਂ ਉੱਪਰੋਂ ਛਿਲਕਾ ਉਤਾਰਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਐਵੇਂ ਕੁਛ ਨਹੀਂ, ਫਰੈਂਡਸ ਬਹੁਤ ਹੀ ਵਧੀਆ ਟੇਸਟੀ ਬਣਦੇ ਨੇ। ਇਸ ਤਰ੍ਹਾਂ ਸਾਰੇ ਕੱਟ ਕਟਿੰਗ ਕਰ ਲੈਣੇ ਆ ਤੇ ਬੀ ਆਪਾਂ ਕੱਢ ਲੈਣੇ, ਫਿਰ ਤੁਹਾਨੂੰ ਦਿਖਾਉਂਦੇ ਆ। ਆਪਾਂ ਸਾਰੇ ਕਰੇਲੇ ਕੱਟ ਲਏ, ਦੇਖੋ ਕਿੰਨੇ ਸੋਹਣੇ। ਜਿਹੜੇ ਪੱਕੇ ਸੀ ਬੀ ਉਹ ਕੱਢਤੇ ਆਪਾਂ, ਕੱਚੇ ਕੱਚੇ ਬੀ ਰੱਖ ਲਏ ਤੇ ਆਹ ਪੱਕੇ ਬੀ ਸਾਰੇ ਆਪਾਂ ਕੱਢਤੇ ਤੇ ਵਧੀਆ ਹੁਣ ਕੱਟ ਲਏ। ਤੇ ਹੁਣ ਆਪਾਂ ਇਹਨਾਂ ਨੂੰ ਨਮਕ ਲਗਾਵਾਂਗੇ ਤਾਂ ਕਿ ਇਹ ਜਿਹੜੀ ਕੜੱਤਣ ਆ ਉਹ ਸਾਰੇ ਨਿਕਲ ਜੇ। ਨਮਕ ਦੋ ਚਮਚ ਦੀ ਤਰ੍ਹਾਂ ਕਰੀਬ ਆਪਾਂ ਨਮਕ ਲਗਾ ਪਾਇਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ। ਮਿਕਸ ਕਰਕੇ ਇਹਨੂੰ ਆਪਾਂ ਦੋ ਘੰਟੇ ਲਈ ਰੱਖ ਦਾਂਗੇ ਤਾਂ ਕਿ ਜੇ ਥੋੜ੍ਹੇ ਬਹੁਤ, ਵੈਸੇ ਤਾਂ ਹੁੰਦੇ ਨੇ ਇੰਨੇ ਛੋਟੇ ਕਰੇਲੇ ਜਿਹੜੇ ਹੁੰਦੇ ਇੰਨੇ ਕੌੜੇ ਕੌੜੇ ਹੁੰਦੇ ਨਹੀਂ, ਅਗਰ ਥੋੜ੍ਹੇ ਬਹੁਤ ਕੜੱਤਣ ਹੋਈ ਉਹ ਨਿਕਲ ਜੂਗੀ। ਬਾਕੀ ਆਪਾਂ ਇਹਨੂੰ ਤੁਹਾਨੂੰ ਦਿਖਾਉਂਦੇ ਹਾਂ ਦੋ ਘੰਟਿਆਂ ਬਾਅਦ। ਲਓ ਜੀ ਦੇਖੋ ਦੋ ਘੰਟੇ ਹੋ ਚੁੱਕੇ ਨੇ। ਆਪਣੇ ਕੋਲ ਟਾਈਮ ਵੱਧ ਸੀ, ਇਸ ਕਰਕੇ ਮੈਂ ਦੋ ਘੰਟੇ, ਤੁਸੀਂ ਜਲਦੀ ਹੋ ਥੋੜ੍ਹਾ ਜਿਹਾ ਟਾਈਮ ਵੱਧ ਘੱਟ ਵੀ ਜਲਦੀ ਵੀ ਕਰ ਸਕ ਬਣਾ ਸਕਦੇ ਹੋ ਕਰੇਲੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਜਿੰਨਾ ਕੁ ਪਾਣੀ ਨਿਕਲਦਾ ਓਨਾ ਕੁ ਹਲਕੇ ਹੱਥਾਂ ਨਾਲ ਨਿਚੋੜ ਲਾਂਗੇ। ਵੈਸੇ ਤਾਂ ਘੱਟ ਹੀ ਨਿਕਲੂਗਾ ਉਹਦਾ ਪਾਣੀ, ਇੰਨਾ ਛੱਡਿਆ ਨਹੀਂ ਇਹਨਾਂ ਨੇ, ਥੋੜ੍ਹਾ ਜਿੰਨਾ ਕੁ ਹੁੰਦਾ ਓਨਾ ਕੁ ਆਪਾਂ ਨੂੰ ਚੰਗੀ ਤਰ੍ਹਾਂ ਜ਼ੋਰ ਕੇ ਨਿਚੋੜ ਲਾਂਗੇ। ਨਮਕ ਲਗਾਇਆ ਸੀ ਆਪਾਂ ਨੇ, ਸਾਰੇ ਨਿਚੋੜ ਕੇ ਤੁਹਾਨੂੰ ਦਿਖਾਉਂਦੇ। ਲਓ ਜੀ ਆਪਾਂ ਸਾਰੇ ਕਰੇਲਿਆਂ ਚੋਂ ਪਾਣੀ ਜਿੰਨਾ ਕੁ ਨਿਕਲਿਆ ਸੀ ਓਨਾ ਕੱਢ ਲਿਆ, ਨਿਚੋੜ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਉੱਧਰੋਂ ਤੇਲ ਗਰਮ ਕਰਦੇ ਹਾਂ। ਸਰ੍ਹੋਂ ਤੇਲ 'ਚ ਬਣਾਵਾਂਗੇ ਆਪਾਂ ਕਰੇਲੇ, ਸਰ੍ਹੋਂ ਤੇਲ 'ਚ ਹੀ ਬਹੁਤ ਵਧੀਆ ਬਣਦੇ ਨੇ। ਬਾਕੀ ਤੁਹਾਡੀ ਮਰਜ਼ੀ, ਤੁਸੀਂ ਰਿਫਾਇੰਡ 'ਚ ਜਾਂ ਦੂਸਰੇ ਦੇਸੀ 'ਚ ਵੀ ਬਣਾ ਸਕਦੇ ਹੋ। ਤੇ ਅੱਜ ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਤੇ ਉੱਧਰ ਆਪਾਂ ਤੇਲ ਗਰਮ ਕਰਨਾ ਰੱਖਿਆ ਹੋਇਆ। ਤੇਲ ਜੀ ਆਪਾਂ ਗਰਮ ਹੋ ਚੁੱਕਿਆ। ਇੱਕ ਚਮਚਾ, ਵੱਡਾ ਚਮਚਾ ਮੈਂ ਤੇਲ ਦਾ, ਸਰ੍ਹੋਂ ਦਾ ਤੇਲ ਦਾ ਪਾ ਲਿਆ ਸੀ। ਤੇ ਜੀਰਾ ਤੜਕੇਗਾ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹ 'ਚ ਪਿਆਜ਼ ਕੱਟ ਕੇ। ਮੈਂ ਚਾਰ ਪੰਜ ਪਿਆਜ਼ ਲੰਬੇ ਲੰਬੇ ਕੱਟੇ ਸੀ ਲੱਛਿਆਂ ਵਾਂਗੂ।
ਉਸ ਤੋਂ ਬਾਅਦ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਜੇ ਤੁਸੀਂ ਹਰੀਆਂ ਮਿਰਚਾਂ ਨਹੀਂ ਖਾਂਦੇ ਤਾਂ ਤੁਸੀਂ ਲਾਲ ਮਿਰਚਾਂ ਹੀ ਪਾ ਸਕਦੇ ਹੋ ਪੀਸੀ ਹੋਈਆਂ। ਇਹਨਾਂ ਨੂੰ ਚੰਗੀ ਤਰ੍ਹਾਂ ਹਲਕਾ ਗੋਲਡਨ ਜਿਹਾ ਕਰਾਂਗੇ, ਹਲਕੇ ਜਿਹੇ ਪਹਿਲਾਂ ਪਕਾਵਾਂਗੇ ਤੇ ਫਿਰ ਆਪਾਂ ਪਾਵਾਂਗੇ ਕਰੇ ਉਸ ਤੋਂ ਬਾਅਦ ਕਰੇਲੇ। ਲਓ ਜੀ, ਦੇਖੋ ਪਿਆਜ਼ ਆਪਣੇ ਹਲਕੇ ਗੋਲਡਨ ਜਿਹੇ ਹੋ ਗਏ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕਰੇਲੇ। ਪਿਆਜ਼ ਤੇ ਕਰੇਲੇ ਤੇ ਹਰੀਆਂ ਮਿਰਚਾਂ, ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਕਰੇਲੇ ਵੀ ਹਲਕਾ ਜਿਹਾ ਸੇਕ ਲੱਗ ਚੁੱਕਾ, ਜ਼ਿਆਦਾ ਨਹੀਂ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ ਇੱਕ ਚਮਚਾ ਕੁ। ਅਗਰ ਆਪਾਂ ਅਦਰਕ ਇਹ ਪਹਿਲਾਂ ਪਾ ਦਈਏ ਨਾ, ਅਦਰਕ ਚਿਪਕਣ ਜਿਹਾ ਲੱਗ ਜਾਂਦਾ, ਨੀਚੇ ਮੱਚ ਜਾਂਦਾ ਅਦਰਕ, ਇਸ ਕਰਕੇ ਆਪਾਂ ਬਾਅਦ 'ਚੋਂ ਪਾਉਣਾ ਹੁੰਦਾ। ਅਗਰ ਤੁਹਾਡੇ ਕੋਲ ਸਾਬਤ, ਤੁਸੀਂ ਸਾਬਤ ਲਸਣ ਤੇ ਅਦਰਕ ਪਾਉਣੇ, ਉਹ ਤੁਸੀਂ ਉਹ ਤੁਸੀਂ ਪਹਿਲਾਂ ਪਾ ਸਕਦੇ ਹੋ, ਪਰ ਅਦਰਕ ਹਮੇਸ਼ਾ ਹਰੇਕ ਚੀਜ਼ 'ਚ ਬਾਅਦ 'ਚੋਂ ਹੀ ਪਾਈਦਾ ਹੁੰਦਾ। ਇਹ ਸਾਰੇ ਫਿਰ ਮੱਚ ਜਿਹੀ ਜਾਂਦਾ, ਚਿਪਕਣ ਲੱਗ ਜਾਂਦਾ, ਇਸ ਕਰਕੇ ਆਪਾਂ ਬਾਅਦ 'ਚੋਂ ਪਾਇਆ। ਇਹਦਾ ਨਾਲ ਟੇਸਟ ਬਹੁਤ ਵਧੀਆ ਆਉਂਦਾ, ਲਸਣ ਅਦਰਕ ਦਾ ਪੇਸਟ। ਲਓ ਜੀ, ਆਪਣੇ ਕਰੇਲੇ ਦੇਖੋ ਹਲਕੇ ਜਿਹੇ ਪੱਕ ਚੁੱਕੇ ਨੇ, ਜ਼ਿਆਦਾ ਨਹੀਂ ਆਪਾਂ ਪਕਾਉਣੇ। ਤੇ ਹੁਣ ਇਸ 'ਚ ਪਾਵਾਂਗੇ ਆਪਾਂ ਟਮਾਟਰ। ਤੁਸੀਂ ਟਮਾਟਰ ਦੀ ਜਗ੍ਹਾ ਆਮਚੂਰ ਪਾਊਡਰ ਵੀ ਪਾ ਸਕਦੇ ਆ, ਅਗਰ ਤੁਸੀਂ ਨਹੀਂ ਟਮਾਟਰ ਪਸੰਦ ਕਰਦੇ। ਤਾਂ ਟਮਾਟਰ ਨੂੰ ਵੀ ਸੇਕ ਲਵਾਵਾਂਗੇ ਹਲਕਾ ਜਿਹਾ। ਉਸ ਤੋਂ ਬਾਅਦ ਪਾਵਾਂਗੇ ਆਪਾਂ ਸੁੱਕੇ ਮਸਾਲੇ। ਜਿਹੜੇ ਮਸਾਲੇ ਪਾਵਾਂਗੇ ਉਹ ਵੀ ਤੁਹਾਨੂੰ ਦਿਖਾਉਣੇ ਵੀ ਆਪਾਂ ਕੀ ਕੀ ਮਸਾਲੇ ਪਾਵਾਂਗੇ, ਕਿਹੜੇ ਕਿਹੜੇ। ਲਓ ਜੀ, ਆਪਣੇ ਟਮਾਟਰ ਵੀ ਦੇਖੋ ਕਿੰਨੇ ਸੋਹਣੇ ਵਧੀਆ ਗਲ ਚੁੱਕੇ ਨੇ ਇਹਦੇ ਨਾਲ ਵਿੱਚ ਹੀ, ਤੇ ਆਪਣੇ ਕਰੇਲੇ ਬਣ ਕੇ ਤਿਆਰ ਆ। ਤੇ ਹੁਣ ਆਪਾਂ ਪਾਵਾਂਗੇ ਮਸਾਲੇ ਜਿਹੜੇ ਸੁੱਕੇ। ਹਲਦੀ ਪਾਵਾਂਗੇ ਇੱਕ ਚਮਚ, ਲਾਲ ਮਿਰਚ ਪਾਊਡਰ ਇੱਕ ਚਮਚ, ਧਨੀਆ ਪਾਊਡਰ ਇੱਕ ਚਮਚ, ਨਮਕ ਆਪਾਂ ਅੱਧਾ ਕੁ ਚਮਚ ਹੀ ਪਾਵਾਂਗੇ ਕਿਉਂਕਿ ਆਪਾਂ ਪਹਿਲਾਂ ਵੀ ਪਾਏ ਹੋਏ ਆ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਕਰਾਂਗੇ ਮਿਕਸ। ਲਓ ਜੀ, ਸਾਰੇ ਮਸਾਲੇ ਆਪਣੇ ਮਿਕਸ ਹੋ ਚੁੱਕੇ ਨੇ। ਆਪਾਂ ਦੋ ਕੁ ਮਿੰਟ ਲਈ ਢੱਕ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਮਸਾਲੇ ਪੱਕ ਜਾਣ ਤੇ ਇਹਨਾਂ ਮਸਾਲਿਆਂ ਦੇ ਨਾਲ ਆਪਣੇ ਕਰੇਲੇ ਪੱਕ ਜਾਣ। ਤੇ ਮਿਲਦੇ ਹਾਂ ਦੋ ਮਿੰਟਾਂ ਬਾਅਦ। ਲਓ ਜੀ, ਦੇਖੋ ਆਪਣੇ ਕਰੇਲੇ ਬਣ ਚੁੱਕੇ, ਤਿਆਰ ਨੇ ਬਿਲਕੁਲ। ਤੇ ਆਪਾਂ ਅਲੱਗ ਬਰਤਨ 'ਚ ਕੱਢ ਲਾਂਗੇ ਇਹਨੂੰ ਤੇ ਗੈਸ ਕਰ ਦਾਂਗੇ ਬੰਦ। ਹਲਕੇ ਇੰਨੇ ਕੁ ਆਪਾਂ ਪਕਾਵਾਂਗੇ। ਇਹ ਕਰੇਲੇ ਜਿਹੜੇ ਹੈ ਬਾੜ ਕਰੇਲੇ ਹੁੰਦੇ ਆ, ਇਹ ਆਪਣੇ ਹੈਲਥ ਲਈ ਬਹੁਤ ਵਧੀਆ ਹੁੰਦੇ ਨੇ, ਆਪਾਂ ਨੂੰ ਖਾਣੇ ਚਾਹੀਦੇ ਨੇ। ਤੇ ਆਪਣਾ ਹੁਣ ਆਪਾਂ ਉਤਾਰ ਲਾਂਗੇ ਥੱਲੇ ਤੇ ਆਪਾਂ ਸਰਵ ਕਰਦੇ ਹਾਂ। ਲੋ ਜੀ, ਆਪਣੇ ਕਰੇਲੇ ਬਣ ਕੇ ਤਿਆਰ ਹੋ ਗਏ, ਬਿਲਕੁਲ ਬਹੁਤ ਸੋਹਣੇ ਬਣੇ, ਬਿਲਕੁਲ ਬਹੁਤ ਵਧੀਆ ਬਣੇ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੁਸੀਂ ਵੀ ਘਰ 'ਚ ਬਣਾਇਓ, ਸਾਰਿਆਂ ਨੂੰ ਖਾ ਖਵਾਇਓ ਤੇ ਆਪ ਵੀ ਖਵਾਇਓ। ਸ਼ੂਗਰ ਵਾਲੇ ਲਈ ਸਪੈਸ਼ਲ ਇਹ ਕਰੇਲੇ ਨੇ, ਬਹੁਤ ਹੀ ਵਧੀਆ ਬਣੇ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।